ਹਾਂਜੀ, ਕੀ ਹਾਲ ਚਾਲ ਮੇਰੇ ਵੀਰ ਭਰਾ, ਸਾਰੇ ਠੀਕ ਠਾਕ ਆ? ਅੱਜ ਤੁਹਾਨੂੰ ਆਪਾਂ ਬਾਬੇ ਬੋਹੜ ਵਾਲੇ ਘਰੇ ਲੈ ਚੱਲੇ ਆ ਜਾਨਵਰਾਂ ਦਾ shonk ਕਰਾਉਣ। ਆਜੋ। ਬਾਬਾ ਬੋਹੜ ਵਾਲਾ ਵਾਜਾਂ ਹੀ ਬੜੀਆਂ ਮਾਰੀ ਜਾਂਦਾ ਆ ਤੇ ਉੱਤੇ ਆ ਜਾਓ, ਆ ਜਾਓ ਉੱਤੇ। ਆ ਗਏ ਭਰਾਵਾ,
ਕਾਹਦੇ ਕਿਹਦੇ?
ਆ ਗਏ ਆਪਾਂ ਕੋਠੇ ਦੇ ਉਹਨਾਂ ਦੇ ਉੱਤੇ। ਬਾਬਾ ਬੋਹੜ ਵਾਲਾ shonk ਕਰਨ ਦਿਆ ਪੂਰਾ। ਬੱਚੇ ਵੀ ਟੰਗੇ ਤਾਂ ਛੜੀ ਦੇ, ਵੇਖੋ ਚੈੱਕ ਕਰੋ, ਤਿੰਨ ਬੱਚੇ ਟੰਗੇ ਇੱਧਰ, ਉਧਰ ਖਾਲੀ ਲਾਈ ਛੜੀ। ਹਾਂਜੀ, ਆਹ ਕਿੱਥੋਂ ਲਿਆਂਦੀ ਸਬਜ਼ੀ?
ਇਹ ਸਬਜ਼ੀ ਮੰਗਾਈ ਭਾਜੀ ਬੜੀ ਦੂਰੋਂ।
ਸਬਜ਼ੀ ਦਾ shonk ਕਰਨ ਦੇ ਆ, ਬਹੁਤ ਹੀ ਸੋਹਣੀ ਆ ਤੇ ਅੱਖ ਹੀ ਬੜੀ ਸੋਹਣੀ ਇਹਦੀ।
ਵੇਖੋ ਅੱਖਾਂ 'ਚ।
ਇਹ ਕਿੱਥੋਂ ਲਿਆਂਦੀ?
ਇਹ ਮੰਗਾਈ ਭਾਜੀ ਦੂਰੋਂ ਹੀ, ਦੂਰੋਂ ਹੀ।
ਦੂਰੋਂ ਕਿੱਧਰੋਂ? ਮਾਲਵੇ ਚੋਂ?
ਆਹ ਮਾਰ।
ਠੀਕ ਆ।
ਹਾਂਜੀ। ਹੋਰ
ਇਹ ਆਪਣੇ ਬਾਬਾ ਬੋਹੜ ਵਾਲਾ ਹੈ। ਆ ਲਾਗੇ ਬੋਹੜ ਵੱਜਦਾ, ਇਹਦੇ ਰਾਤ ਰਹਿ ਜਾਂਦੇ ਆ, ਰਾਤ ਰਹਿ ਜਾਂਦੇ ਇੱਥੇ ਬੋਹੜ ਚ ਬਹਿੰਦੇ ਇਹਨਾਂ ਦੇ,
ਬੱਚਾ ਵਿਖਾਈਏ ਜਿਹੜਾ ਬੱਚਾ ਬੈਠਾ ਆਵੇ ਆਪਣਾ ਇੱਕ ਵਜੇ
ਤਾਰ ਕਰਕੇ ਇਹਨਾਂ ਦਾ ਨਾਂ ਪਾਤਾ ਬਾਬਾ ਬੋਹੜ ਵਾਲਾ।
ਆ, ਪਰਸੋਂ ਬੈਠਾ ਇੱਕ ਵਜੇ।
ਤੇ ਆ ਇਹਨਾਂ ਨੇ ਕਬੂਤਰ ਆ ਵੀ ਲਿਆਂਦਾ ਸੀ ਕਿਤੇ ਲਾਲ ਚੀਨਾ, ਇਹਦੀ ਡਾਰ ਬੜੀ ਘੈਂਟ ਆ, ਚੈੱਕ ਕਰੋ, ਵੇਖੋ ਦੁਮ ਚੈੱਕ ਕਰੋ ਇਹਦੀ, ਤੇ ਪਰ ਬਾਜੀ ਦਿਖਾਓ ਤੇ ਅੱਖ ਦਿਖਾਓ। ਲਾਲ ਚੀਨਾ ਕਬੂਤਰ ਆ ਤੇ ਬਹੁਤ ਹੀ ਜ਼ਿਆਦਾ ਘੈਂਟ ਡਾਰ ਇਹਦੀ। ਵੇਖੋ ਕੱਦ ਦਾ ਵੀ ਵਾਹਵਾ ਲੰਬਾ ਹੈ। ਖਲੋਣੀ ਚੈੱਕ ਕਰੋ ਕਬੂਤਰ ਦੀ। ਇਹ ਕੱਲ ਇਹਨਾਂ ਨੇ ਬਾਇਆ ਇੱਕ ਵਜੇ ਬਾਇਆ ਸੀ, ਉੱਡ ਗਿਆ ਪੰਜ ਛੇ ਘੰਟੇ।
ਇੱਕ ਹੋਰ ਦੂਜਾ ਦਿਖਾ ਦਈਏ ਬੱਚਾ ਜਿਹੜਾ ਬੈਠਾ ਚਾਰ ਵਜੇ।
ਦਿਖਾਓ ਦਿਖਾਓ, ਖੁੱਡਾ ਉੱਚਾ ਕਰੋ। ਹਾਂ
ਖੁੱਡੇ ਪਾਉਣੇ ਬਸ, ਤਿਆਰੀ ਖੁੱਡਿਆਂ ਦੀ ਹੁਣ।
ਠੀਕ ਆ।
ਆ ਚਾਰ ਵਜੇ ਬੈਠਾ ਬੱਚਾ।
ਅੱਛਾ, ਇਹ ਵੀ ਜਿਹੜਾ ਇੱਧਰ ਨੂੰ ਚਲ ਗਿਆ ਸ਼ਾਮਾਂ ਜਿਹਾ ਨੂੰ।
ਹਾਂਜੀ।
ਆ ਬੱਚਾ ਇਹਨਾਂ ਚਾਰ ਵਜੇ ਬਾਅਦ ਹੋਇਆ ਉਧਰੋਂ, ਢਾਈ ਕੁ ਵਜੇ ਇੱਧਰੋਂ ਗਿਆ ਅੱਡੇ ਵੱਲ ਨੂੰ ਤੇ ਪੁਰਾਣੀ ਅੱਡੇ ਤੇ ਬਹਿ ਬੂ ਕੇ ਆਇਆ ਤੇ ਕੀ ਮਾਹੌਲ ਚਾਲ ਆ। ਬਾਕੀ ਇਹ ਵੀ ਜ਼ੋਰ ਹੋਇਆ ਇਸ ਬੱਚੇ ਦਾ ਪੂਰਾ। ਅੱਖ ਚੈੱਕ ਕਰੋ, ਕੱਚੀ ਪੀਲੀ ਅੱਖ ਦਾ, ਪਿਓਰ ਕੱਚੀ ਪੀਲੀ ਅੱਖ ਦਾ। ਤੇ ਇਹਨਾਂ ਦੇ ਮਾਂ ਪਿਓ ਵੀ ਤੁਹਾਨੂੰ ਦਿਖਾਉਂਦੇ ਆ। ਲਾਲ ਚੀਨਾ ਬੱਚਾ ਹੈ, ਹਾਂ ਉੱਤੇ ਬਹਿ ਗਿਆ। ਇਹਨਾਂ ਦੇ ਮਾਂ ਪਿਓ ਦਿਖਾਓ। ਹਾਂ ਆ ਇਹਨਾਂ ਦੇ ਮਾਂ ਪਿਓ ਜੋ ਉਹ ਬੱਚੇ ਦੇ ਕੱਚੀਆਂ ਪੀਲੀਆਂ ਅੱਖਾਂ ਵਾਲੇ, ਵੇਖੋ ਬਹੁਤ ਹੀ ਜ਼ਿਆਦਾ ਸੋਹਣੇ ਆ। ਇਹ ਕਿਹੜੀ ਨਸਲ ਚ ਵੀਰ ਜੀ?
ਇਹ ਗੁਰਦੇਵ ਵਾਲੀ ਜੀ ਵੀਰ ਜੀ।
ਅੱਛਾ, ਗੁਰਦੇਵ ਵਾਲੇ ਚ। ਇਹ ਵੀ ਇਹਨਾਂ ਨੇ ਮਾਲਵੇ ਚ ਮੰਗਾਏ, ਮਾਲਵੇ ਚ ਮੰਗਾਈ ਸੀ ਇਹ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਲਾਲ ਚੀਨਾ ਕਬੂਤਰ ਤੇ ਲਾਲ ਚੀਨੀ ਕਬੂਤਰੀ ਆ ਪਿਓਰ। ਤੇ ਇਹਨਾਂ ਦਾ ਬੱਚਾ ਸੀ ਜਿਹੜਾ ਉੱਡਿਆ। ਆ ਵੀ ਵੀਰ ਉਹਨਾਂ ਨੇ ਸ਼ਾਹ ਅੱਖਾਂ ਦਾ ਜੋੜਾ ਲਿਆਂਦਾ, ਇਹ ਦੱਸਿਓ ਆ ਕਿਦਾਂ ਦਾ ਲੱਗਾ ਵੀ, ਬਹੁਤਾ ਸੋਹਣਾ ਲੱਗਾ ਆਪਾਂ ਨੂੰ ਤਾਂ। ਤੇ ਏਡੇ ਘੈਂਟ ਜੋੜਾ ਹੀ ਆ ਨਾ, ਬਹੁਤਾ ਜ਼ਿਆਦਾ ਘੈਂਟ। ਬੱਚਿਆਂ ਦੇ ਤੇ ਉਂਝ ਹੀ ਆ?
ਬੱਚਿਆਂ ਦੇ।
ਅੱਛਾ, ਬੱਚਿਆਂ ਦੇ।
ਹਾਂਜੀ।
ਇਹ ਜੋੜਾ ਬੜਾ ਘੈਂਟ ਇਹਨਾਂ ਦਾ।
ਆਹ ਕਿੱਥੋਂ ਆਇਆ ਵੀਰ ਜੀ ਜਾਨਵਰ?
ਇਹ ਆਪਾਂ ਨੂੰ ਵੀਰ ਨੇ ਕਿਸੇ ਨੇ ਗਿਫਟ ਹੀ ਕੀਤਾ ਹੈ।
ਬਹੁਤਾ ਜ਼ਿਆਦਾ ਹੀ ਸੋਹਣਾ, ਅੱਖ ਚੈੱਕ ਕਰੋ ਇਹਦੀ। ਕਬੂਤਰ ਹੈ ਇਹ ਬਹੁਤਾ ਘੈਂਟ ਹੈ, ਉੱਡਣ ਵਾਲਾ ਹੈ। ਪਰ ਬਾਜੀ ਚੈੱਕ ਕਰੋ ਇਹਦੀ, ਸੋਹਣਾ ਉੜਾ ਕਬੂਤਰ। ਇਹ ਜੋੜੇ ਜੂੜੇ ਪਾਓ ਤੁਸੀਂ।
ਇਹ ਪਾਉਣੇ ਜੋੜੇ ਪਾਇਆ ਸੀ ਜੋੜੇ, ਮੈਂ ਜੋੜਾ ਤੋੜਿਆ ਹੁਣ ਜੇ ਡੱਕਿਆ।
ਕਢਾਏ ਪਾਏ ਜੋੜੇ ਤੇ ਨਹੀਂ? ਅੱਛਾ ਅੱਛਾ, ਜੋੜਿਆ। ਇਹਦੇ ਪੱਲੇ ਨੂੰ ਕੀ ਆ?
ਪੱਲਾ ਰੋਕ ਜੇ ਗਿਆ ਇਹਦਾ।
ਕਬੂਤਰ ਬਹੁਤਾ ਸੋਹਣਾ ਪਰ।
ਹਾਂਜੀ।
ਤੇ ਆ ਬਾਕੀ ਵੀਰ ਉਹਨਾਂ ਦੇ ਸਾਰੇ ਜਾਨਵਰ, ਕਰੋ ਸ਼ੌਂਕ। ਅੱਛਾ, ਸਬਜ਼ ਕਬੂਤਰੀ ਵਿੰਗੀ ਆ।
ਇਹ ਮਾੜੀ ਜਿਹੀ ਵਿੰਗੀ ਏ।
ਠੀਕ, ਪੱਕੀ ਵਿੰਗੀ ਹੋਣੀ ਆ।
ਹਾਂਜੀ।
ਆ ਵੀਰ ਉਹਨਾਂ ਦੇ ਸਾਰੇ ਜਾਨਵਰ ਆ।
ਬਾਕੀ ਤੁਹਾਨੂੰ ਪਤਾ ਹਰ ਦੀ ਬਿਮਾਰੀ ਮਾਰ ਜਾਂਦੀ ਆਪਣੀ।
ਇੰਨੇ ਕੀ ਰਹਿ ਗਏ ਤੁਹਾਡੇ ਤੋਂ?
ਆਹੋ, ਬਿਮਾਰੀ ਪੈ ਗਈ ਪਿਛਲੀ ਵਾਰੀ, ਮਰ ਗਏ।
ਠੀਕ ਆ। ਉਹ ਬੱਚੇ ਬਾਹਰ ਇਹਨਾਂ ਦੇ, ਇਹਨਾਂ ਦੇ ਹੀ ਆ ਸਾਰੇ ਤੇ ਜਿਹੜੇ ਤਿੰਨ ਚਾਰ ਬੱਚੇ ਆ ਜੋੜਿਆਂ ਦੇ।
ਆਹੋ, ਇਹਨਾਂ ਦੇ। ਹਾਂਜੀ।
ਠੀਕ ਆ। ਬੱਚਿਆਂ ਦਾ ਕਰਾਓ ਸ਼ੌਂਕ ਹੋਣਾ ਜੋ ਤੁਹਾਨੂੰ ਸ਼ੌਂਕ ਕਰਾਉਂਦੇ ਬੱਚਿਆਂ ਦਾ ਵੀਰ ਜੀ। ਛੜੀ ਬ- ਬਹੁਤੀ ਸੋਹਣੀ ਬਣਾਈ ਝਾਲਰਾਂ ਵਾਲੀ। ਅੱਛਾ, ਤਿੰਨ ਬੱਚੇ ਨਿਕਲੇ ਵੀਰ ਉਹਨਾਂ ਦੇ, ਦਿਖਾਓ। ਰੰਗ ਹੀ ਬਹੁਤਾ ਅੰਤਰਾ ਆ ਤੇ। ਇਹ ਕਿਹੜੀ ਜੋੜੀ ਦਾ ਵੀਰ ਜੀ?
ਇਹ ਡੱਬਿਆਂ ਵਾਲੀ ਜੋੜੀ ਕਬੂਤਰੀ ਮਰ ਗਈ ਸੀ ਆਪਣੇ ਤੋਂ।
ਠੀਕ ਆ।
ਹਾਂਜੀ।
ਨਹੀਂ, ਸੋਹਣਾ ਬੱਚਾ, ਤੇਜ਼ ਬਹੁਤ ਹੈ ਜਾਂਦੇ।
ਹੂੰ।
ਉਹ ਇਹਦਾ ਭਾ- ਭਰਾ ਵਾ ਪਰਲਾ?
ਆੜ।
ਆਹੋ।
ਹਾਂਜੀ ਹਾਂਜੀ, ਭਰਾ ਦਾ। ਛੋਟੇ ਹੀ ਹਲੇ।
ਅੱਛਾ, ਨਿੱਕੇ ਹੀ ਹਲੇ।
ਹਾਂਜੀ।
ਠੀਕ ਆ। ਇਹ ਜੀਰਾ ਡੱਬਾ ਨਾ?
ਹਾਂਜੀ।
ਇਹ ਜ਼ਿਆਦਾ ਸੋਹਣਾ ਉਤੋਂ ਇਹ ਵੀ।
ਹੂੰ।
ਪੂਛ ਕਾਲੀ ਇਹਦੀ। ਹਾਂ, ਡੱਬਾ ਕਿਹੜੀ ਜੋੜੀ ਦਾ?
ਇਹ ਆਪਣੇ ਗਿਫਟ ਹੀ ਹੋਇਆ ਵੀਰ ਵੱਲੋਂ ਇਹ ਵੀ।
ਅੱਛਾ, ਗਿਫਟ ਹੋਇਆ ਵੀ।
ਹਾਂਜੀ।
ਬਹੁਤਾ ਸੋਹਣਾ ਇਹ ਵੀ ਡੱਬਾ ਆ। ਤਿੰਨੇ ਡੱਬੇ ਜਿਹੇ ਹੀ ਇਹਦੇ।
ਹਾਂਜੀ। ਆਹ ਮਾੜੀ ਫੈਂਸੀ ਹੋਈ ਮਾੜੀ ਜੀ।
ਆਖੇ ਦੇ ਤੇ ਫੈਂਸੀ ਹੋਈ ਜਾਂਦੀ, ਮੂੰਹ ਟੱਟਦਾ ਜਾਂਦਾ ਥੋੜਾ ਥੋੜਾ।
ਹਾਂਜੀ। ਹੂੰ।
ਬੱਚਾ ਇਹ ਵੀ ਸੋਹਣਾ ਹੈ, ਡੱਬਾ ਹੋ ਗਿਆ।
ਨਿੱਕਾ ਜ਼ਿਆਦਾ ਏ।
ਆ ਵੀ ਸੋਹਣੇ ਬੱਚੇ ਤਿੰਨੇ। ਅੱਜ ਤੁਹਾਨੂੰ ਆਪਾਂ ਸ਼ੌਂਕ ਕਰਾਇਆ ਵੀਰ ਦਾ। ਜੇ ਤੁਹਾਨੂੰ ਵਧੀਆ ਜਾਨਵਰ ਲੱਗੇ ਤੇ ਦੱਸਿਓ ਵੀਰ ਨੂੰ। ਘੈਂਟ ਲੱਗੇ ਆ ਤੇ ਜਰੂਰ ਲਾਈਕ ਮਾਰਿਓ। ਚਲੋ ਠੀਕ ਹੈ ਦੋਸਤੋ।